ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, ਬੁਟੀਕ ਵਰਕ ਦੇ ਸੂਟ ਲੈ ਕੇ ਆਏ ਤੁਹਾਡੇ ਵਾਸਤੇ। ਬੁਟੀਕ ਵਰਕ ਦੇ ਸੂਟ ਲੈ ਕੇ ਆਏ ਹਾਂ ਜੀ। ਇਸ ਤੋਂ ਪਹਿਲਾਂ ਅਸੀਂ ਤੁਹਾਨੂੰ ਦਿਖਾਵਾਂਗੇ ਨੀਡਲ ਵਰਕ ਦੇ ਸੂਟ, ਜੋ ਆਪਣੀਆਂ ਕਸਟਮਰਾਂ ਦੇ ਸਾਡੇ ਕੋਲੋਂ ਰੈਡੀ ਹੋਏ ਆ ਜੀ। ਠੀਕ ਹੈ ਜੀ, ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ, ਤਾਂ ਕਿ ਤੁਹਾਨੂੰ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮਿਲ ਸਕੇ। ਸਭ ਤੋਂ ਪਹਿਲਾਂ ਚੈੱਕ ਕਰੋ ਜੀ, ਇਹ ਨੀਡਲ ਵਰਕ ਦੇ ਵਿੱਚ ਅਸੀਂ ਆਪਣੀ ਕਿਸੇ ਕਸਟਮਰ ਦਾ ਸੂਟ ਰੈਡੀ ਹੋਇਆ ਜੀ। ਦੇਖੋ, ਬਹੁਤ ਪਿਆਰੀ ਡਿਜ਼ਾਈਨਿੰਗ ਦੇ ਵਿੱਚ ਰੈਡੀ ਹੋਇਆ, ਨੈਕ ਬਣਿਆ, ਨੀਚੇ ਘੇਰਾ ਬਣਿਆ ਹੋਇਆ ਤੇ ਸਲੀਵਸ ਵੀ ਇਹਦੀਆਂ ਰੈਡੀ ਹੈ ਜੀ। ਸਲੀਵਸ ਤੁਹਾਨੂੰ ਦਿਖਾਵਾਂਗੇ ਜੀ, ਸਲੀਵਸ ਵੀ ਬਹੁਤ ਪਿਆਰੀਆਂ ਜੀਆਂ ਇਹਦੀਆਂ ਸਲੀਵਸ ਬਣੀਆਂ ਹੋਈਆਂ। ਦੇਖੋ ਜੀ, ਆਰ ਕੰਡੀ ਤੇ ਅਸੀਂ ਰੈਡੀ ਕਰਵਾਇਆ ਇਹ ਵਾਲਾ ਕਲਰ। ਦੇਖੋ ਜੀ, ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ, ਬਹੁਤ ਪਿਆਰੀਆਂ ਜੀਆਂ। ਫਿਨਿਸ਼ਿੰਗ ਦੇਖੋ ਜੀ ਵਰਕ ਦੀ, ਤੇ ਨੈਕ ਦੇਖੋ ਜੀ, ਬਹੁਤ ਪਿਆਰਾ ਜਿਹਾ ਨੈਕ ਬਣਿਆ ਹੋਇਆ, ਫਿਨਿਸ਼ਿੰਗ ਦੇਖ ਸਕਦੇ ਹੋ ਨੈਕ ਦੀ। ਤੇ ਇਹ ਵਾਲਾ ਨਾਲ ਹੋਇਆ ਜੀ ਦੁਪੱਟਾ ਰੈਡੀ। ਠੀਕ ਹੈ ਜੀ, ਇਹ ਵਾਲਾ ਦੁਪੱਟਾ ਨਾਲ ਰੈਡੀ ਹੋਇਆ ਜੀ। ਠੀਕ ਹੈ ਜੀ, ਇਸ ਤੋਂ ਅਗਲਾ ਸੂਟ ਚੈੱਕ ਕਰੋ, ਇਹ ਵੀ ਆਰ ਕੰਡੀ ਤੇ ਰੈਡੀ ਹੋਇਆ ਜੀ। ਦੇਖੋ ਜੀ, ਨੈਕ ਬਣਿਆ ਹੋਇਆ, ਨੀਚੇ ਘੇਰਾ ਰੈਡੀ ਹੋਇਆ ਇਹਦਾ। ਇਹ ਵਾਲਾ ਚੈੱਕ ਕਰੋ ਜੀ, ਇਹ ਵਾਲਾ ਰਹੂਗਾ ਜੀ ਇਹਦਾ ਦੁਪੱਟਾ, ਬੜਾ ਪਿਆਰਾ ਜਿਹਾ ਦੁਪੱਟਾ ਰੈਡੀ ਹੋਇਆ। ਘੇਰਾ ਦੇਖੋ ਜੀ, ਇਹ ਘੇਰਾ ਰਹਿਣ ਵਾਲਾ ਇਹਦਾ, ਤੇ ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਸਲੀਵਸ। ਦੇਖੋ ਜੀ, ਇਹ ਵਾਲੀਆਂ ਇਹਦੀਆਂ ਸਲੀਵਸ ਰਹਿਣਗੀਆਂ ਜੀ, ਬਹੁਤ ਪਿਆਰੀਆਂ ਜੀ ਇਹਦੀਆਂ ਸਲੀਵਸ ਬਣੀਆਂ ਹੋਈਆਂ, ਚੈੱਕ ਕਰੋ। ਠੀਕ ਹੈ ਜੀ, ਇਹ ਸੀ ਨੀਡਲ ਵਰਕ ਦੇ ਜਿਹੜੇ ਸੂਟ ਰੈਡੀ ਹੋਇਆ ਜੀ, ਦੁਪੱਟਾ ਰੈਡੀ ਹੋਇਆ। ਹੁਣ ਅਸੀਂ ਦਿਖਾਵਾਂਗੇ ਜਿਹੜੇ ਅਸੀਂ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਬੁਟੀਕ ਵਰਕ ਦੇ ਜੀ। ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, ਬੁਟੀਕ ਵਰਕ ਦੇ ਸੂਟ ਰਹਿਣ ਵਾਲੇ ਆ ਜੀ। ਕਲੈਕਸ਼ਨ ਜਿਹੜੀ ਰਹੂਗੀ ਜੀ, ਬਹੁਤ ਹੀ ਪਿਆਰਾ ਜਿਹਾ ਤੁਹਾਡੇ ਵਾਸਤੇ ਵਰਕ ਲੈ ਕੇ ਆਏ ਆ। ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ। ਠੀਕ ਹੈ ਜੀ, ਅਸੀਂ ਆਪਣੀਆਂ ਬਹੁਤ ਸਾਰੀਆਂ ਭੈਣਾਂ ਤੋਂ ਸੌਰੀ ਮੰਗਦੇ ਹਾਂ ਵੀ ਕਿਉਂਕਿ ਸਾਨੂੰ ਕਈ ਵਾਰੀ ਭੈਣਾਂ ਦੇ ਜਿਹੜੇ ਮੈਸੇਜ ਹੁੰਦੇ ਆ ਨਹੀਂ ਅਟੈਂਡ ਹੁੰਦੇ, ਕਿਉਂਕਿ ਸਾਡਾ ਜਿਹੜਾ ਕੰਮ ਹੈ ਜੀ ਆਫਲਾਈਨ ਵੀ ਹੈ ਤੇ ਆਨਲਾਈਨ ਵੀ ਹੈ। ਇਸ ਕਰਕੇ ਆਫਲਾਈਨ ਹੁਣ ਕਈ ਵਾਰੀ ਬਿਜ਼ੀ ਹੋ ਜਾਈਦਾ, ਜ਼ਿਆਦਾ ਮੈਸੇਜ ਨਹੀਂ ਅਟੈਂਡ ਹੁੰਦੇ ਤੇ ਭੈਣਾਂ ਦੀਆਂ ਸ਼ਿਕਾਇਤਾਂ ਹੁੰਦੀਆਂ ਜੀ। ਤੇ ਰਿਕੁਐਸਟ ਹੈ ਕਿ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਜਿਹੜੀ ਸਾਡੀ ਲੋਕੇਸ਼ਨ ਹੈਗੀ ਆ, ਉਹ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ ਅਸੀਂ। ਤੇ ਮੇਰੀ ਸ਼ਾਪ ਤੇ ਆਉਣ ਲਈ ਤੁਹਾਨੂੰ ਭਿੱਖੀ ਰੋਡ ਤੋਂ ਆਉਣਾ ਪਊਗਾ ਜੀ। ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਪੂਰਾ ਓਵਰ ਬ੍ਰਿਜ ਕ੍ਰਾਸ ਕਰਕੇ ਆਉਣਾ ਪਊਗਾ ਜੀ। ਸਾਡੀ ਜਿਹੜੀ ਸ਼ਾਪ ਹੈ Boha Road ਤੇ ਹੈ। ਓਵਰ ਬ੍ਰਿਜ ਕ੍ਰਾਸ ਕਰਨ ਤੋਂ ਬਾਅਦ ਤੁਸੀਂ ਪੁਲ ਦੇ ਵਾਪਸ ਨੀਚੇ ਆਉਣਾ ਜੀ ਲੈਫਟ ਸਾਈਡ ਤੇ, ਸਭ ਤੋਂ ਪਹਿਲਾਂ ਜਿਹੜੀ ਗਲੀ 'ਚ ਐਂਟਰ ਕਰਨਾ ਜੀ, ਬਲਵੀਰ ਕੌਰ ਪ੍ਰਧਾਨ ਵਾਲੀ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਜੇਕਰ ਤੁਸੀਂ Boha Road ਤੋਂ ਆ ਰਹੇ ਹੋ ਤਾਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ ਜੀ, ਉਹਦੀ ਰਾਈਟ ਸਾਈਡ ਆਉਣਾ ਪੁਲ ਦੇ ਨੀਚੇ ਵਾਪਸ, ਤੇ ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਦੀ ਹੈ ਜੀ, ਠੀਕ ਹੈ ਜੀ, ਬਲਵੀਰ ਕੌਰ ਪ੍ਰਧਾਨ ਵਾਲੀ ਗਲੀ ਹੈ ਜੀ, ਉਹਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ। ਲਓ ਜੀ, ਅਸੀਂ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬੁਟੀਕ ਵਰਕ ਦੇ ਸੂਟ। ਸੂਟ ਜਿਹੜੇ ਅਸੀਂ ਤੁਹਾਡੇ ਵਾਸਤੇ ਰੈਡੀ ਕੀਤੇ ਆ, ਪੈਚ ਵਰਕ ਦੇ ਵਿੱਚ ਵੀ ਸੂਟ ਰੈਡੀ ਕੀਤੇ ਆ ਤੇ ਕ੍ਰਾਸ ਸਟਿਚ ਦੇ ਵਿੱਚ ਵੀ ਸੂਟ ਲੈ ਕੇ ਆਏ ਆ। ਨਿਊ ਡਿਜ਼ਾਈਨਿੰਗ ਰਹਿਣ ਵਾਲੀ ਹੈ ਸੂਟਾਂ ਦੀ। ਚੈੱਕ ਕਰੋ ਜੀ, ਪਹਿਲਾ ਸੂਟ ਦੇਖੋ, ਕੈਮਰਿਕ ਦੇ ਉੱਪਰ ਰੈਡੀ ਕਰਵਾਇਆ। ਇਹ ਮਾਊਸ ਸਕਿਨ ਜੀ ਬੇਸ ਤੇ ਲੈ ਕੇ ਆਏ ਆ। ਬਹੁਤ ਪਿਆਰਾ ਸੂਟ ਹੈ ਜੀ, ਪੈਚ ਵਰਕ ਦੇ ਨਾਲ ਰੈਡੀ ਕਰਵਾਇਆ ਜੀ। ਚੈੱਕ ਕਰੋ ਤੁਸੀਂ, ਇਹਦਾ ਜਿਹੜਾ ਘੇਰਾ ਗਾ ਉਹ 25 ਇੰਚ ਤੱਕ ਵੀ ਰੈਡੀ ਕਰ ਸਕਦੇ ਹੋ, 20 ਇੰਚ ਤੱਕ ਵੀ ਰੈਡੀ ਕਰ ਸਕਦੇ ਹੋ, 19 ਇੰਚ ਤੱਕ ਵੀ ਰੈਡੀ ਕਰ ਸਕਦੇ ਹੋ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਫਿਨਿਸ਼ਿੰਗ ਦੇਖੋ ਜੀ ਵਰਕ ਦੀ, ਪੈਚ ਦੀ ਫਿਨਿਸ਼ਿੰਗ ਦੇਖੋ, ਬਹੁਤ ਪਿਆਰੀ ਜੀ ਫਿਨਿਸ਼ਿੰਗ ਹੈ। ਦੇਖੋ ਜੀ, ਪੂਰੀ ਫਿਨਿਸ਼ਿੰਗ ਹੈ ਜੀ, ਵਰਕ ਦੀ ਫਿਨਿਸ਼ਿੰਗ ਚੈੱਕ ਕਰੋ, ਬਹੁਤ ਜ਼ਿਆਦਾ ਫਿਨਿਸ਼ਿੰਗ ਰਹਿਣ ਵਾਲੀ ਹੈ ਵਰਕ ਦੀ। ਠੀਕ ਹੈ ਜੀ, ਪ੍ਰਾਈਸ ਵੀ ਸਿਰਫ ਸਾਡਾ ਜੈਨੂਅਲ ਜਿਹਾ ਹੀ ਹੁੰਦਾ ਤੇ ਇਹਦੀਆਂ ਬਾਜ਼ੂ ਵੀ ਰੈਡੀ ਹੈ ਜੀ, ਸਲੀਵਸ ਵੀ ਤੁਹਾਨੂੰ ਦਿਖਾਵਾਂਗੇ। ਸਕਿਨ ਜਿਹੜੀ ਹੈ ਸੀ ਥਰੂ ਨਹੀਂ ਹੁੰਦੀ ਜੀ ਇਹਦੇ ਵਿੱਚੋਂ। ਚੈੱਕ ਕਰੋ ਜੀ, ਇਹ ਵਾਲਾ ਆਊਗਾ ਜੀ ਬਾਜ਼ੂ ਦੇ ਉੱਪਰ, ਸਲੀਵਸ ਦੇ ਉੱਪਰ ਵਰਕ ਆਉਣਾ, ਬਹੁਤ ਹੀ ਪਿਆਰਾ ਜਿਹਾ ਸਲੀਵਸ ਦੇ ਉੱਪਰ ਵਰਕ ਆਉਣ ਵਾਲਾ। ਚੈੱਕ ਕਰੋ ਜੀ, ਨਜ਼ਦੀਕ ਤੋਂ ਦੇਖੋ ਜੀ ਵਰਕ ਦੀ ਫਿਨਿਸ਼ਿੰਗ। ਠੀਕ ਹੈ ਜੀ, ਪੈਚ ਵਰਕ ਹੋਇਆ, ਕਾਪਰ ਜਾਂ ਰੈਸਟ ਜਾਂ ਕਲਰ ਦਾ ਇਹ ਪੈਚ ਵਰਕ ਲੱਗਿਆ ਹੋਇਆ ਤੇ ਦੁਪੱਟਾ ਵੀ ਪਲੇਨ ਬਹੁਤ ਪਿਆਰਾ ਲੱਗਣਾ ਜੀ ਇਹਦੇ ਨਾਲ। ਪ੍ਰਾਈਸ ਸਿਰਫ ਰਹਿਣ ਵਾਲੀ ਹੈ ਜੈਨੂਅਲ ਜੀ 850 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, 850 ਦੇ ਵਿੱਚ ਸੂਟ ਰਹੂਗਾ। ਲੈਂਥ ਦਾ ਕੋਈ ਇਸ਼ੂ ਨਹੀਂ ਹੈ, ਜਿੰਨੀ ਮਰਜ਼ੀ ਤੁਸੀਂ ਲੈਂਥ ਰੱਖ ਸਕਦੇ ਹੋ, ਘੇਰਾ ਜਿੰਨਾ ਮਰਜ਼ੀ ਰੱਖੋ ਜੀ, ਕਿਉਂਕਿ ਅਸੀਂ ਸਾਈਡ ਤੋਂ ਘੇਰਾ ਥੋੜਾ ਜਿਹਾ ਫਿਨਿਸ਼ਿੰਗ ਪੱਟੀ ਦੇ ਕੇ ਵਧਾ ਵੀ ਸਕਦੇ ਹਾਂ। ਇਹਦੇ ਵਿੱਚ ਤੁਹਾਨੂੰ ਸੂਟ ਮਿਲਣਗੇ ਸਾਡੇ ਕੋਲੋਂ, ਦੋ ਹੋਰ ਸੂਟ ਸਾਡੇ ਕੋਲ ਇਦਾਂ ਦੇ ਅਵੇਲੇਬਲ ਹੈ। ਦੇਖੋ ਜੀ, ਇਹ ਵਾਲੇ ਤੁਸੀਂ ਲੈ ਸਕਦੇ ਹੋ ਸਾਡੇ ਕੋਲੋਂ ਪੈਚ ਵਰਕ ਵਾਲੇ ਸੂਟ। 850 ਇਹਨਾਂ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਬਹੁਤ ਹੀ ਸੋਹਣਾ ਨਿਊ ਜਿਹਾ ਡਿਜ਼ਾਈਨ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ। ਇਹ ਵਾਲਾ ਡਿਜ਼ਾਈਨ ਚੈੱਕ ਕਰੋ ਜੀ, ਪੂਰਾ ਫੁੱਲ ਹੈਵੀ ਡਿਜ਼ਾਈਨ ਦੇ ਵਿੱਚ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਹਾਂ ਜੀ। ਨਿਊ ਡਿਜ਼ਾਈਨ ਹੈ ਕ੍ਰਾਸ ਸਟਿਚ ਦੇ ਵਿੱਚ। ਚੈੱਕ ਕਰੋ ਜੀ, ਉੱਪਰ ਨੈਕ ਲਾਈਨ ਵੀ ਬਣੀ ਹੋਈ ਹੈ। ਠੀਕ ਹੈ ਜੀ, ਪੂਰਾ ਫੁੱਲ ਹੈਵੀ ਸੂਟ ਹੈ ਜੀ। ਚੈੱਕ ਕਰੋ ਨਜ਼ਦੀਕ ਤੋਂ, ਡਿਜ਼ਾਈਨਿੰਗ ਨਿਊ ਲੈ ਕੇ ਆਏ ਆ। ਠੀਕ ਹੈ, ਲੈਂਥ ਜਿੰਨੀ ਮਰਜ਼ੀ ਰੱਖੋ, ਘੇਰਾ ਜਿੰਨਾ ਮਰਜ਼ੀ ਰੱਖੋ, ਭਲਾ 27 ਇੰਚ ਤੱਕ ਘੇਰਾ ਰੈਡੀ ਕਰ ਲਓ ਜੀ ਇਹਦਾ, ਜਿੰਨਾ ਮਰਜ਼ੀ ਘੇਰਾ ਤੁਸੀਂ ਰੱਖ ਸਕਦੇ ਹੋ। ਬਹੁਤ ਪਿਆਰਾ ਡਿਜ਼ਾਈਨ ਹੈ ਜੀ ਇਹ ਤੇ ਚੈੱਕ ਬਰਬਰੀ ਸਟਾਫ ਹੈ। ਸਟਾਫ ਜਿਹੜਾ ਰਹੂਗਾ ਬਿਲਕੁਲ ਪਿਓਰ ਕਾਟਨ ਚੈੱਕ ਬਰਬਰੀ ਹੈ ਜੀ। ਨਜ਼ਦੀਕ ਤੋਂ ਦੇਖੋ, ਚੈੱਕ ਬਰਬਰੀ ਹੈ।
ਤੇ ਸਲੀਵਸ ਵੀ ਇਹਦੀਆਂ ਰੈਡੀ ਆ, ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ, ਉਹ ਵੀ ਦੇਖ ਸਕਦੇ ਹੋ ਤੁਸੀਂ। ਦੇਖੋ ਜੀ, ਇਹ ਵਾਲੀਆਂ ਪੂਰੀਆਂ ਫੁੱਲ ਹੈਵੀ ਸਲੀਵਸ ਹੈ ਜੀ ਇਹਦੀਆਂ। ਪ੍ਰਾਈਸ ਜਿਹੜੀ ਇਹਦੀ ਰਹਿਣ ਵਾਲੀ ਹੈ ਜੀ 850। 850 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਆ ਜੀ। 850 ਦੇ ਵਿੱਚ ਪੂਰਾ ਫੁੱਲ ਹੈਵੀ, ਦੇਖੋ ਜੀ, ਕ੍ਰਾਸ ਸਟਿਚ ਦੇ ਨਿਊ ਡਿਜ਼ਾਈਨਿੰਗ ਰਹਿਣ ਵਾਲੀ ਹੈ। 850 ਦੇ ਵਿੱਚ ਤੁਸੀਂ ਲੈ ਸਕਦੇ ਹੋ। ਆਫ ਵਾਈਟ ਦੇ ਵਿੱਚ ਸੂਟ ਰਹੂਗਾ ਜੀ ਇਹ। ਡਿਜ਼ਾਈਨਿੰਗ ਦੇਖੋ, ਬਹੁਤ ਪਿਆਰੀ ਜੀ ਰਹੂਗੀ ਡਿਜ਼ਾਈਨਿੰਗ। ਸਟੱਫ ਵੀ ਬਹੁਤ ਫਾਈਨ ਲਗਾਇਆ ਜੀ, ਚੈੱਕ ਬਰਬਰੀ। ਅਗਲਾ ਕਲਰ ਚੈੱਕ ਕਰੋ ਜੀ, ਕਾਪਰ ਰੈਸਟ ਜਿਹਾ ਕਲਰ ਹੈ, ਲਾਈਟ ਜਿਹਾ ਮਿੱਠਾ ਜਿਹਾ ਔਰੰਜ ਕਾਪਰ ਜਿਹਾ ਕਲਰ ਰਹਿਣ ਵਾਲਾ ਜੀ ਇਹ। ਦੇਖੋ ਜੀ, ਚੈੱਕ ਬਰਬਰੀ ਸਟੱਫ ਰਹੂਗਾ ਜੀ। ਡਿਜ਼ਾਈਨਿੰਗ ਦੇਖੋ, ਬਹੁਤ ਪਿਆਰੀ ਡਿਜ਼ਾਈਨਿੰਗ ਰਹਿਣ ਵਾਲੀ ਆ। 850 ਰਹੂਗੀ ਜੀ ਇਹਦੀ ਪ੍ਰਾਈਸ। ਚੈੱਕ ਬਰਬਰੀ ਤੇ ਰੈਡੀ ਕਰਵਾ ਕੇ ਦਿੱਤਾ ਜੀ। ਫੁੱਲ ਹੈਵੀ ਸਲੀਵ ਸਭ ਨਾਲ ਬਣੀਆਂ ਹੋਈਆਂ। ਦੇਖੋ ਜੀ, ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ ਜੀ ਇਹਦੀਆਂ। ਪ੍ਰਾਈਸ ਜਿਹੜੀ ਰਹਿਣ ਵਾਲੀ ਹੈ ਜੀ 850। 850 ਦੇ ਵਿੱਚ ਤੁਸੀਂ ਇਹ ਵਾਲਾ ਬੜਾ ਪਿਆਰਾ ਜਿਹਾ ਸੂਟ ਲੈ ਸਕਦੇ ਹੋ ਜੀ। ਕਲਰ ਚੈੱਕ ਕਰੀ ਚੱਲੋ। ਦੇਖੋ ਜੀ, ਅਗਲਾ ਕਲਰ ਦੇਖੋ ਜੀ। ਸੀ ਥਰੂ ਨਹੀਂ ਹੈਗਾ ਜੀ ਇਹ, ਵਿਦਆਊਟ ਲਾਈਨਿੰਗ ਸੂਟ ਬਣਨ ਵਾਲਾ। ਚੈੱਕ ਕਰੋ, ਡਿਜ਼ਾਈਨਿੰਗ ਦੇਖੋ ਜੀ, ਬਹੁਤ ਪਿਆਰੀ ਡਿਜ਼ਾਈਨਿੰਗ ਹੈ। ਨੈਕ ਦੇਖੋ ਜੀ ਬਣਿਆ ਹੋਇਆ, ਪੂਰਾ ਫੁੱਲ ਹੈਵੀ ਨੈਕ ਹੈ। ਦੋ ਪੈਨਲਸ ਆ ਰਹੇ ਆ, ਪੂਰੀ ਸ਼ਰਟ ਉੱਪਰ ਹਲਕੀ ਹਲਕੀ ਬੂਟੀ ਵੀ ਬਣੀ ਹੋਈ ਹੈ ਜੀ। ਠੀਕ ਹੈ ਜੀ, ਪੂਰਾ ਫੁੱਲ ਹੈਵੀ ਸੂਟ ਰਹਿਣ ਵਾਲਾ ਜੀ। ਜਦੋਂ ਬਣਾ ਕੇ ਰੈਡੀ ਕਰੋਗੇ ਨਾ ਤੇ ਬਹੁਤ ਪਿਆਰਾ ਲੱਗਣਾ, ਭਰਿਆ ਭਰਿਆ ਤੁਹਾਡਾ ਪੂਰਾ full heavy suit. Sleeves check ਕਰ ਸਕਦੇ ਹੋ ਜੀ, ਸਲੀਵਸ ਵੀ ਤੁਹਾਨੂੰ ਪੂਰੀਆਂ ਫੁੱਲ ਹੈਵੀ ਮਿਲਣਗੀਆਂ। ਠੀਕ ਹੈ ਜੀ, ਪਲੱਸ ਸਲਵਾਰ ਦੀ ਮੂਹਰੀ ਤੇ ਲਿਆ ਸਕਦੇ ਹੋ ਵਰਕ। ਪ੍ਰਾਈਸ 850। 850 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ ਸਾਡੇ ਕੋਲੋਂ। ਮਹਿੰਦੀ ਸ਼ੇਡ ਚ ਆਊਗਾ ਜੀ, ਨਿਓਨ ਮਹਿੰਦੀ ਦੇ ਵਿੱਚ। ਚੈੱਕ ਕਰੋ ਜੀ, ਇਹ ਵਾਲਾ ਡਿਜ਼ਾਈਨ ਚੈੱਕ ਕਰੋ। ਬਿਲਕੁਲ ਪਿਓਰ ਕਾਟਨ ਸਟਾਫ ਹੈ ਜੀ। ਦੇਖੋ, ਤੁਸੀਂ ਦੇਖ ਸਕਦੇ ਹੋ, ਹਲਕਾ ਹਲਕਾ ਵਲ ਵੀ ਪੈ ਰਿਹਾ ਇਹਦੇ ਵਿੱਚ, ਕਿਉਂਕਿ ਕਾਟਨ ਸਟਾਫ ਹੈ ਜੀ। ਬਿਲਕੁਲ ਪਿਓਰ ਕਾਟਨ ਹੈ, ਕਿਸੇ ਤਰ੍ਹਾਂ ਦਾ ਮਿਕਸ ਸਟਾਫ ਨਹੀਂ ਲੈ ਕੇ ਆਏ ਤੁਹਾਡੇ ਵਾਸਤੇ। ਬਿਲਕੁਲ ਬਰਬਰੀ ਸਟਾਫ ਰਹੂਗਾ ਜੀ, ਕਾਟਨ ਬਰਬਰੀ, ਕਾਟਨ ਬਰਬਰੀ ਦੇ ਵਿੱਚ ਰਹੂਗਾ ਸੂਟ। ਦੇਖੋ ਜੀ, ਡਿਜ਼ਾਈਨਿੰਗ ਬਹੁਤ ਪਿਆਰੀ ਰਹਿਣ ਵਾਲੀ ਹੈ ਜੀ ਇਹਨਾਂ ਸੂਟਾਂ ਦੀ। ਤੇ ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਸਲੀਵਸ। ਚੈੱਕ ਕਰੋ ਜੀ, ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ। ਪ੍ਰਾਈਸ ਸਿਰਫ ਰਹਿਣ ਵਾਲੀ ਹੈ 850। ਜੈਨੂਅਨ ਜਿਹੀ ਪ੍ਰਾਈਸ ਦੇ ਵਿੱਚ ਤੁਹਾਡੇ ਵਾਸਤੇ ਲਿਆਏ ਆ ਸੂਟ। ਠੀਕ ਹੈ ਜੀ, ਜੇਕਰ ਤੁਸੀਂ ਖੁਦ ਰੈਡੀ ਕਰੋਗੇ, ਦੇਖੋ ਤੁਹਾਨੂੰ 500, 550 ਦਾ ਸੂਟ ਪੈਣਾ। ਇਸ ਤੋਂ ਇਲਾਵਾ ਤੁਸੀਂ ਵਰਕ ਵੀ ਕਰਵਾਓਗੇ, ਤਾਂ ਅਸੀਂ ਸਿਰਫ ਤੁਹਾਨੂੰ ਦੇ ਰਹੇ ਹਾਂ ਜੀ ਇੰਨੇ ਸੋਹਣੇ ਡਿਜ਼ਾਈਨਰ ਸੂਟ ਰੈਡੀ ਕਰਕੇ, ਉਹ ਵੀ ਜੋ ਨਿਊ ਟ੍ਰੈਂਡਿੰਗ ਡਿਜ਼ਾਈਨ ਹੈ, ਇੰਸਟਾ ਤੇ ਤੁਸੀਂ ਦੇਖ ਸਕਦੇ ਹੋ, ਨਿਊ ਡਿਜ਼ਾਈਨਿੰਗ ਹੈ ਜੀ ਇਹ। ਤੇ ਤੁਹਾਨੂੰ ਸਿਰਫ ਜੈਨੂਅਨ ਜਿਹੀ ਪ੍ਰਾਈਸ ਦੇ ਰਹੇ ਹਾਂ ਜੀ। ਚੈੱਕ ਕਰੋ ਜੀ, ਪ੍ਰਾਈਸ 850। ਨੈਕ ਦੋ ਪੈਨਲਸ ਹੈ, ਕਲਰ ਰਹੂਗਾ ਜੀ ਪੀਚ ਗਾਜਰੀ ਜਿਹਾ ਰਹਿਣ ਵਾਲਾ, ਗਾਜਰੀ ਜਿਹੀ ਸ਼ੇਡ ਦੇ ਵਿੱਚ ਰਹੂਗਾ। ਤੇ ਇਹ ਵਾਲੀਆਂ ਰਹਿਣਗੀਆਂ ਜੀ ਇਹਦੇ ਨਾਲ ਸਲੀਵਸ। ਦੇਖੋ ਜੀ, ਇਹ ਸਲੀਵਸ ਰਹਿਣਗੀਆਂ ਜੀ ਇਹਦੀਆਂ। ਪ੍ਰਾਈਸ ਜਿਹੜੀ ਰਹੂਗੀ ਜੀ ਇਹਦੀ 850। ਮੂਵ ਕਲਰ ਆਊਗਾ ਜੀ, ਵਾਈਨ ਮੂਵ ਜਾਂ ਲਾਈਟ ਕਲਰ ਹੈ ਇਹ, ਬਹੁਤ ਪਿਆਰਾ ਜਿਹਾ ਕਲਰ ਆਊਗਾ। ਦੇਖੋ, ਚੈੱਕ ਕਰੋ ਜੀ, ਸਟੱਫ ਚੈੱਕ ਕਰੋ, ਬਹੁਤ ਪਿਆਰਾ ਜਿਹਾ ਸਟੱਫ ਹੈ, ਚੈੱਕ ਬਰਬਰੀ ਰਹੂਗਾ ਜੀ। ਡਿਜ਼ਾਈਨਿੰਗ ਦੇਖੋ, ਬੜੀ ਪਿਆਰੀ ਜਿਹੀ ਡਿਜ਼ਾਈਨਿੰਗ ਰਹਿਣ ਵਾਲੀ ਹੈ। ਤੇ ਇਹ ਵਾਲੀ ਰਹੂਗੀ ਜੀ ਇਹਦੀ ਸਲੀਵਸ। ਦੇਖੋ ਜੀ, ਇਹ ਸਲੀਵਸ ਰਹਿਣਗੀਆਂ ਜੀ। ਪ੍ਰਾਈਸ ਸਿਰਫ 850। ਚੈੱਕ ਕਰੋ ਜੀ ਡਿਜ਼ਾਈਨਿੰਗ। ਸਕਾਈ ਕਲਰ ਆਊਗਾ ਜੀ। ਦੇਖੋ ਜੀ, ਬਹੁਤ ਪਿਆਰਾ ਜਿਹਾ ਸੂਟ ਹੈ, ਖਾਦੀ ਤੇ ਰੈਡੀ ਹੈ ਜੀ। ਸਕਾਈ ਕਲਰ ਖਾਦੀ ਤੇ ਰੈਡੀ ਹੈ, ਖਾਦੀ ਸਟੱਫ ਰਹੂਗਾ ਜੀ। ਇਹ ਡਿਜ਼ਾਈਨਿੰਗ ਦੇਖੋ ਜੀ, ਕਿੰਨੀ ਪਿਆਰੀ ਡਿਜ਼ਾਈਨਿੰਗ ਰਹਿਣ ਵਾਲੀ ਹੈ। ਠੀਕ ਹੈ ਜੀ, ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ। ਦੇਖੋ ਜੀ, ਇਹ ਸਲੀਵਸ ਰਹਿਣਗੀਆਂ। ਪ੍ਰਾਈਸ ਸਿਰਫ 850। ਖਾਦੀ ਸਟੱਫ ਹੈ, ਬਿਲਕੁਲ ਸੌਫਟ ਵਾਲਾ ਸਟੱਫ ਰਹੂਗਾ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ, ਇਹ ਵਾਲਾ ਚੈੱਕ ਕਰੋ ਜੀ, ਵਾਈਟ ਬੇਸ ਤੇ ਸੈਲਫ ਦੇ ਵਿੱਚ ਰਹੂਗਾ। ਦੋ ਪੈਨਲਸ ਬਣੇ ਹੋਏ ਆ ਜੀ, ਪੂਰਾ ਫੁੱਲ ਹੈਵੀ ਸੂਟ ਹੈ। ਦੇਖੋ ਜੀ, ਦੋ ਪੈਨਲਸ ਬਣੇ ਆ। ਠੀਕ ਹੈ ਜੀ, ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ, ਪੂਰੀਆਂ ਫੁੱਲ ਹੈਵੀ ਸਲੀਵ ਹੈ। ਇਹਦੀ ਪ੍ਰਾਈਸ ਰਹੂਗੀ 700 ਰੁਪਏ। 700 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ। ਪੂਰਾ ਫੁੱਲ ਹੈਵੀ ਸੂਟ ਹੈ ਜੀ ਇਹ ਵੀ, ਸਿਰਫ 700 ਇਹਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਇਹਦੇ ਵਿੱਚ ਇੱਕ ਆਊਗਾ ਜੀ ਸਕਾਈ ਕਲਰ, ਕਿ ਸਕਾਈ ਕਲਰ ਆਉਣ ਵਾਲਾ। ਡਿਜ਼ਾਈਨ ਚੈੱਕ ਕਰੋ, ਬਹੁਤ ਪਿਆਰਾ ਜਿਹਾ ਡਿਜ਼ਾਈਨ ਖਾਦੀ ਦੇ ਵਿੱਚ ਹੈ ਜੀ, ਖਾਦੀ ਵਿੱਚ ਰੈਡੀ ਹੈ। 700 ਰੁਪਿਆ ਪ੍ਰਾਈਸ ਰਹੂਗੀ ਜੀ ਇਹਦੀ, ਖਾਦੀ ਵਿੱਚ ਰਹੂਗਾ ਜੀ ਇਹ। ਠੀਕ ਹੈ ਜੀ, ਤੇ ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ। ਦੇਖੋ ਜੀ, ਪੂਰੀਆਂ ਸਲੀਵਸ ਵੀ ਫੁੱਲ ਹੈਵੀ ਮਿਲਣ ਵਾਲੀਆਂ। ਠੀਕ ਹੈ ਜੀ, ਪ੍ਰਾਈਸ ਸਿਰਫ 700 ਰੁਪਏ ਰਹਿਣ ਵਾਲੀ ਹੈ ਜੀ। ਇੱਕ ਇਹਦੇ ਵਿੱਚ ਆਊਗਾ ਵਾਈਟ ਦੇ ਵਿੱਚ, ਖਾਦੀ ਵਾਈਟ 'ਚ ਆਊਗਾ ਜੀ। ਪ੍ਰਾਈਸ ਇਹਦੀ ਵੀ 700 ਰੁਪਏ ਰਹੂਗੀ ਜੀ। ਇਹ ਵੀ ਖਾਦੀ ਦੇ ਉੱਤੇ ਰੈਡੀ ਆ ਜੀ, ਵਾਈਟ ਸਟੱਫ ਦੇ ਵਿੱਚ ਰਹੂਗਾ ਖਾਦੀ। ਦੇਖੋ ਜੀ, ਬਹੁਤ ਪਿਆਰਾ ਜਿਹਾ ਸੂਟ ਹੈ ਜੀ, ਪੂਰਾ ਫੁੱਲ ਹੈਵੀ।
ਐਦਾਂ ਗੁਰਦੁਆਰਾ ਸਾਹਿਬ ਬਣਾਉਣ ਲਈ ਸੂਟ ਬਹੁਤ ਵਧੀਆ ਜੀ। ਵਾਈਟ ਬੇਸ ਤੇ ਜੇ ਤੁਸੀਂ ਰੈਡੀ ਕਰਨਾ ਚਾਹੁੰਦੇ ਹੋ ਤੇ ਬਹੁਤ ਪਿਆਰੇ ਬਣਦੇ ਆ ਜੀ ਸੂਟ ਐਦਾਂ। ਸਲੀਵਸ ਹੈ, 700 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। 700 ਦਾ ਤੇ ਇਹਦੇ ਉੱਪਰ ਵਰਕ ਹੀ ਹੋਇਆ। ਦੇਖੋ ਜੀ, ਬਾਕੀ ਇਹਦਾ ਸਟੱਫ ਦੇਖ ਲਓ ਤੁਸੀਂ। ਇਹ ਵਾਲਾ ਚੈੱਕ ਕਰੋ ਜੀ, ਲੈਮਨ ਕਲਰ ਦੇ ਵਿੱਚ ਆਊਗਾ। ਪੂਰੇ ਫਰੰਟ ਦੇ ਉੱਪਰ ਤੁਹਾਨੂੰ ਮਿਲਣਗੇ ਫਲਾਵਰ, ਪੂਰੀ ਸ਼ਰਟ ਦੇ ਫਰੰਟ ਉੱਪਰ ਮਿਲਣਗੇ ਫਲਾਵਰ ਤੁਹਾਨੂੰ ਤੇ ਪੂਰੀਆਂ ਫੁੱਲ ਹੈਵੀ ਸਲੀਵਸ ਮਿਲਣ ਵਾਲੀਆਂ ਜੀ ਇਹਦੀਆਂ। ਖਾਦੀ ਉੱਪਰ ਰੈਡੀ ਹੈ, ਲੈਮਨ ਕਲਰ ਹੈ। ਦੇਖੋ ਜੀ, ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ। ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਵਰਕ ਦੀ। ਪ੍ਰਾਈਸ ਸਿਰਫ ਰਹੂਗੀ ਇਹਦੀ 700 ਰੁਪਏ। ਇਹ ਆਊਗਾ ਜੀ ਸਿੰਧੀ ਤੇ, ਪੀਚ ਪਿੰਕ ਕਲਰ ਹੈ ਜੀ, ਖਾਦੀ ਦੇ ਵਿੱਚ ਰਹੂਗਾ ਜੀ। ਦੋ ਪੈਨਲਸ ਆ ਰਹੇ ਆ, ਚੈੱਕ ਕਰੋ ਜੀ। ਬਿਲਕੁਲ ਪਿਓਰ ਖਾਦੀ ਸਟੱਫ ਹੈ ਜੀ, ਕਾਟਨ ਖਾਦੀ ਰਹੂਗਾ। ਚੈੱਕ ਕਰੋ ਜੀ, ਕਾਟਨ ਖਾਦੀ ਰਹੂਗਾ ਜੀ। ਸਲੀਵਸ ਦੇਖੋ ਇਹਦੀਆਂ, ਇਹ ਵਾਲੀਆਂ ਸਲੀਵਸ ਆ, ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ। ਪ੍ਰਾਈਸ ਸਿਰਫ ਰਹੂਗੀ ਜੀ 700 ਰੁਪਏ। ਇਹ ਵੀ ਪੀਚ ਕਲਰ ਤੇ ਹੈ। ਦੇਖੋ ਜੀ, ਪੂਰਾ ਫੁੱਲ ਹੈਵੀ ਸੂਟ ਰਹਿਣ ਵਾਲਾ ਜੀ। ਫਲਾਵਰਸ ਪੂਰੇ ਸ਼ਰਟ ਦੇ ਉੱਪਰ ਫਲਾਵਰਸ ਬਣੇ ਹੋਏ ਆ। ਦੇਖੋ ਜੀ, ਪੂਰੀ ਸ਼ਰਟ ਉੱਪਰ ਫਲਾਵਰ ਬਣੇ ਹੋਏ ਆ ਤੇ ਬਾਕੀ ਤੁਸੀਂ ਫਿਨਿਸ਼ਿੰਗ ਪੱਟੀ ਲਾ ਕੇ ਰੈਡੀ ਕਰੋਗੇ, ਬਹੁਤ ਸੋਹਣਾ ਰੈਡੀ ਹੋਣਾ ਜੀ ਇਹ ਵਾਲਾ ਸੂਟ। ਤੇ ਇਹ ਵਾਲੀਆਂ ਰਹਿਣਗੀਆਂ ਇਹਦੇ ਨਾਲ ਸਲੀਵਸ ਰਹਿਣਗੀਆਂ ਇਹਦੀਆਂ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਲੱਗਦਾ। ਇਦਾਂ ਅਸੀਂ ਤੁਹਾਨੂੰ ਦਿਖਾਵਾਂਗੇ, ਜਿਹੜੇ ਸਾਡੇ ਕਸਟਮਰਾਂ ਨੇ ਸਾਡੇ ਕੋਲੋਂ ਸੂਟ ਵੀ ਬਾਏ ਕੀਤੇ ਆ ਤਾਂ ਉਹਨਾਂ ਦੇ ਦੁਪੱਟੇ ਜਿਹੜੇ ਰੈਡੀ ਹੋਏ ਆ ਡਬਲ ਸ਼ੇਡ ਦੇ ਵਿੱਚ, ਬਹੁਤ ਪਿਆਰੇ ਲੱਗਦੇ ਆ ਜੀ। ਦੇਖੋ ਜੀ, ਇਹ ਵੇਖੋ ਜੀ, ਸਿੰਧੀ ਵਰਕ ਦੇ ਵਿੱਚ ਰਹੂਗਾ ਸੂਟ। ਪਿੰਕ ਜੀ ਕਲਰ ਦਾ ਇਹਦੇ ਉੱਪਰ ਹੋਇਆ ਵਰਕ। ਦੇਖੋ ਜੀ, ਚੈੱਕ ਕਰੋ ਜੀ, ਇਹਦੀਆਂ ਸਲੀਵਸ ਦੇਖੋ, ਪੂਰੀਆਂ ਫੁੱਲ ਹੈਵੀ ਸਲੀਵਸ ਰਹਿਣ ਵਾਲੀਆਂ। ਪ੍ਰਾਈਸ ਰਹੂਗੀ 700 ਰੁਪਏ। ਇਹ ਵਾਲਾ ਚੈੱਕ ਕਰੋ ਜੀ, ਇਹ ਸਾਡੇ ਕਸਟਮਰ ਇਹ ਸੂਟ ਸਾਡੇ ਕੋਲੋਂ ਬਾਏ ਕੀਤੇ ਸੀ, ਨਾਲ ਅਸੀਂ ਦੁਪੱਟੇ ਰੈਡੀ ਕਰਵਾ ਕੇ ਦਿੱਤੇ ਆ ਡਬਲ ਸ਼ੇਡ ਦੇ। ਵੇਖੋ, ਬਹੁਤ ਪਿਆਰਾ ਸੂਟ ਬਣ ਗਿਆ ਜੀ। ਦੇਖੋ ਕਿੰਨਾ ਪਿਆਰਾ ਸੂਟ ਲੱਗਦਾ ਜੀ ਇਦਾਂ ਦੁਪੱਟਾ ਡਾਈ ਕਰਨ ਦੇ ਨਾਲ। ਠੀਕ ਹੈ ਜੀ, ਇੱਕ ਇਹ ਵਾਲਾ ਸੂਟ ਸੀਗਾ। ਦੇਖੋ, ਦੇਖੋ, ਇੱਕ ਇਹ ਵਾਲਾ ਸੂਟ ਸੀ, ਬਹੁਤ ਪਿਆਰਾ ਸੂਟ ਬਣਿਆ ਜੀ ਇਹ ਵੀ। ਚੈੱਕ ਕਰੋ ਜੀ। ਠੀਕ ਹੈ ਜੀ, ਇਹ ਵਾਲਾ ਰਿਹਾ ਜੀ ਇਹਦੇ ਨਾਲ ਦੁਪੱਟਾ। ਦੁਪੱਟਾ ਰੈਡੀ ਹੋ ਕੇ ਆਇਆ, ਬਹੁਤ ਪਿਆਰਾ ਲੱਗਦਾ ਜੀ ਦੁਪੱਟਾ। ਦੇਖੋ ਕਿੰਨਾ ਸੋਹਣਾ ਦੁਪੱਟਾ ਰੈਡੀ ਹੋਇਆ ਜੀ ਇਹ ਨਾਲ। ਠੀਕ ਹੈ ਜੀ, ਸੂਟ ਦੀ ਜਿਹੜੀ ਤੁਸੀਂ ਗ੍ਰੇਸ ਦੇਖ ਸਕਦੇ ਹੋ ਦੁਪੱਟੇ ਦੇ ਨਾਲ, ਮਸਲੀਨ ਦੇ ਹੋਏ ਦੁਪੱਟੇ ਰੈਡੀ ਇਹਦੇ ਨਾਲ। ਹਾਂਜੀ, ਇਹ ਸੀ ਅੱਜ ਦੀ ਸਾਡੀ ਕਲੈਕਸ਼ਨ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।